ਅਨੋਖੇ ਅਮਰ ਸ਼ਹੀਦ ਤਨਤਨ ਬਾਬਾ ਦੀਪ ਸਿੰਘ ਜੀ ਦੇ ਸਥਾਨ ਗੁਰਦੁਆਰਾ ਸ਼ਹੀਦਾ ਸਾਹਿਬ ਮੁਕਤੰਦਿ ਤੇ ਐਤਵਾਰ ਦੇ ਦਿਨ ਸੰਗਤਾਂ ਦੂਰ-ਰਾਡੇ ਤੋਂ ਦੁਪਹਿਰਾ ਘਟਣ ਦੇ ਲਈ ਆਉਂਦੀਆਂ ਨੇ। ਵਾਹਿਗੁਰੂ ਸੱਚਾ ਪਾਛਾ ਇੰਨਾ ਕਹੁੰਦਾ ਕਿ ਅਸੀਂ ਮਹਾਰਾਜ ਦੇ ਘਰ ਐਸਾ ਡੀਕ ਦੇ ਰਹੀਦਾ ਆ। ਕਦੋਂ ਐਸ ਵਾਰ ਆਵੇ ਤੁਸੀਂ ਮਹਾਰਾਜ ਦੇ ਘਰ ਜਾ ਕੇ ਸੇਵਾ ਕਰੀਏ। ਜੀ ਮਾਲਕ ਆਪ ਲਿਉਂਦਾ ਖੁਦ ਚੱਲ ਜੇ। ਬਣੀ ਦਾ ਬਰਵਾਦ ਇੱਕ ਇਹੋ ਜਿਹਾ ਹੈ ਕਿ ਜਿਸ ਤਰ੍ਹਾਂ ਬੰਦਾ ਕਹਿੰਦਾ ਕਿ ਮੈਂ ਸਵਰਗਾਂ ਦੇ ਨਾਲ ਵਿੱਚ ਤੁਰ ਰਿਹਾ ਹਾਂ। ਇਹ ਹੋਰ ਦਾਸ ਨਾਲ ਦੀ ਮਰੀ ਤੇ ਦੁਪਹਿਰਾ ਕੱਢਦੀ ਮੈਂ ਸੇਵਾ ਕਰਦਾ ਕਿ ਸੱਚਾ ਪਾਤਸ਼ਾਹ ਨਾ ਦੋ ਕੁੜੀਆਂ ਦੇ ਨਾ ਦੋ ਮੁੰਡੇ ਦੇ। ਮਹਾਰਾਜ ਦੀ ਕਰਤ ਕਿਰਪਾ ਇੰਨੀ ਹੋਈ ਆ ਕੁੜੀ ਤੇ ਮੁੰਡਾ ਨੌਰ ਬਣਾਓ। ਇੰਨੇ ਕੀ ਮਹਾਰਾਜ ਦੀ ਕਿਰਪਾ ਇਥੋਂ ਕਈ ਮੁੰਡੇ ਇੰਨੇ ਕਿ ਬਾਬੇ ਦੀ ਕਿਰਪਣਾ ਖੋਖ ਵਿੱਚ ਭਰਦੀ ਹੋਵੇ ਆ। ਔਰ ਕਈ ਬਾਹਰ ਕੈਨੇਡਾ ਆ ਕੋਈ ਆਸਟ੍ਰੇਲੀਆ ਕੋਈ ਦੁਬਈ ਆ ਕੋਈ ਕਿਤਾੰਗ ਸਾਰੇ ਸੱਟੇ ਮਾਰਦੀ ਕਿਰਪਾ ਨਾਲ ਛਣਿਆਰਾ ਆਈਦਾ ਆ ਰਾਤ ਇੱਥੇ ਰਹਿਦਾ ਐਤਵਾਰ ਸ਼ਾਮ ਨੂੰ ਚਾਰੇ ਘਰ ਵਾਪਸੀ ਕਰੀਦੀ ਪਰ ਇੱਕ ਮਾਰੇ ਦੇ ਦਰਦ ਹੈ ਕਿ ਇਹੋ ਜੀ ਮਨ ਨੂੰ ਸ਼ਾਂਤੀ ਮਿਲਦੀ ਹੈ ਕਿ ਹੋਰ ਜੇ ਦਰ ਤੋਂ ਮਿਲਦੀ ਹੈ ਇਹ ਲੜਾਈ ਦੇ ਜਿਸ ਤਰ੍ਹਾਂ ਇਹ ਸਾਰ ਹੋਏ ਸੀਗਾ ਬਹੁਤ ਲੋਕਾਂ ਦੇ ਦਿਲਾਂ ਵਿੱਚ ਬੜ ਗਿਆ ਜੀ ਪਰ ਇੱਕ ਬਾਪੂ ਦੇ ਨਾਲ ਇੱਕ ਇਹੋ ਜਿਹਾ ਪਿਆਰ ਸੀ ਸਾਰੇ ਵੀਰਾਂ ਦਾ ਕਿ ਇਹਨਾਂ ਨੂੰ ਮੌਤ ਦੀ ਕੋਈ ਪਰਵਾਹ ਨਹੀਂ ਚੁੱਕੀ ਆ ਕਿ ਬਾਹਰ ਤੱਕ ਉਹ ਸੰਗਤਾਂ ਦਾ ਪੈਰ ਰੱਖਣ ਨੂੰ ਜਗ੍ਹਾ ਨਹੀਂ ਰਹਿ ਗਈ ਇਹ ਤੋਂ ਐਤਵਾਰ ਪਹਿਲੇ ਤੋਂ ਪਹਿਲੇ ਐਤਵਾਰ ਮੈਂ ਵੀ ਬਰਾ ਪਿਆ ਹਾਂ ਪਰ ਸੰਗਤਾਂ ਟਸ ਤੋਂ ਮਸਟ ਨਹੀਂ ਹੋਈਆਂ ਪਰ ਐਤਵਾਰ ਬਾਪੂ ਦੇ ਨਮਸਤਕ ਹੋਣਾ ਤੇ ਬਸ ਹੋਣਾ ਇੱਕ ਹੁੰਦਾ ਵੀ ਘਰ ਹੈਗੇ ਜਿੱਦਾਂ ਇਨਸਾਨ ਰਹਿੰਦਾ ਹੈ 100 ਕੰਮ ਦੀ ਟੈਨਸ਼ਨ ਹੁੰਦੀ ਆ ਜਦੋਂ ਇਨਸਾਨ ਇੱਥੇ ਆ ਜਾਂਦਾ ਨਾ ਗੁਰੂ ਘਰ ਉਦੋਂ ਸਾਰੀਆਂ ਟੈਨਸ਼ਨਾਂ ਭੁੱਲ ਕੇ ਇੱਕ ਸਕੂਨ ਆ ਅੱਜ ਤੋਂ 6-7 ਮਹੀਨੇ ਦੇ ਵਿੱਚ ਵਿੱਚ ਅੰਮ੍ਰਿਤਸਰ ਸਾਰੇ ਦੇ ਵਿੱਚ ਸੰਗਤ ਜਿਹੜੀ ਆ ਵਿਆਹ ਕਰੇਗੀ ਜੋ ਬਾਬੇਗਰ ਸੰਗਤਾਂ ਚ ਦੁਪਹਿਰਾ ਕਰ ਦਿਆ ਬਹੁਤ ਸੋ ਗਿਆ ਕਿ ਕਿਵੇਂ ਇਸ ਸਥਾਨ ਨਾਲ ਸੰਗਤ ਜੁੜੀ ਹੈ ਪਰ ਆਉਣ ਵਾਲੇ 6 ਮਹੀਨਿਆਂ ਦੇ ਵਿੱਚ ਜੇਕਰ ਗੱਲ ਕਰੀ ਤਾਂ ਇਹ ਸੜਕਾਂ ਇੰਨੀਕ ਭਰੀਆਂ ਹੋਣਗੀਆਂ ਇੱਥੇ ਖੜੇ ਹੋਣ ਦੀ ਥਾਂ ਨਹੀਂ ਹੋएगी ਇੰਨੀਕ ਸੰਗਤ ਹੋਏਗੀ ਮਹਾਰਾਜ ਦੀ ਕਿਰਪਾ ਇੰਨੀ ਕਿ ਆ ਵੀ ਜੋ ਵੀ ਹੁੰਦਾ ਝੋਲੀਆਂ ਭਰ ਕੇ ਜਾਂਦਾ ਬਾਬੇ ਦੀਪ ਸਿੰਘ ਦੇ ਘਰੋਂ ਕੋਈ ਖਾਲੀ ਨਹੀਂ ਮੁੜਦਾ ਇਸ ਸਥਾਨ ਤੇ ਆਏ ਸੰਗਤਾਂ ਜਦ ਦਰਸ਼ਨ ਕਰਦੀਆਂ ਨੇ ਬਾਣੀ ਪੜ੍ਹਦੀਆਂ ਨੇ ਦੁਪਹਿਰਾ ਕੱਟਦੀਆਂ ਨੇ ਹਾਲਾਂਕਿ ਸ਼ਨੀਵਾਰ ਰਾਤ ਨੂੰ ਵੀ ਇੱਥੇ ਦੁਪਹਿਰਾ ਹੁੰਦਾ ਹੈ ਸੰਗਤਾਂ ਇੱਥੇ ਰਾਤ ਵੀ ਰੁਕਦੀਆਂ ਨੇ ਹਾਲਾਂਕਿ ਯੂਪੀ ਬਿਹਾਰ ਤੋਂ ਜਿਵੇਂ ਵੀਰ ਹੁਣਾਂ ਨੇ ਦੱਸਿਆ ਪੈਣਾ ਆਉਂਦੀਆਂ ਨੇ ਤਿੰਨ ਤਿੰਨ ਦਿਨ ਇੱਥੇ ਰੁਕਦੀਆਂ ਨੇ ਇਹ ਲੋਕ ਧਰਮ ਤੋਂ ਦਿੱਲੀ ਵਾਲੇ ਵੀ ਗੇਨੇ ਵਾਪਸ ਆਪਣੇ ਸਿੱਖੀ ਵਾਲ ਆ ਰਹੇ ਨੇ ਹਾਂਜੀ ਜ਼ਰੂਰ ਜੀ ਅੱਜ ਉਹ ਹੋਇਆ ਦੁਪਹਿਰਾ ਸਾਹਿਬ ਲੱਗਦਾ ਪਿਆ ਇਸ ਨਾਲ ਬਹੁਤ ਦੂਰੋਂ ਦੂਰੋਂ ਸੰਗਤਾਂ ਦੇ ਮਨ ਤੇ ਪ੍ਰਭਾਵ ਪਿਆ ਵੱਖੋ ਵੱਖ ਸਥਾਨਾਂ ਤੇ ਪਹੁੰਚ ਕੇ ਸੰਗਤਾਂ ਦੁਪਹਿਰਾ ਸਾਹਿਬ ਕੱਟ ਰਹੀਆਂ ਨੇ ਸੰਗਤ ਹੜਾ ਆਏਗਾ ਕੋਈ ਹੋਰ ਹੜਦੀ ਆਏਗਾ ਖੁਸ਼ੀਆਂ ਦੇ ਜਗਰੇ ਨਾਲ ਹੋ ਜਾਵੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਮਾਨੂੰ ਪਾਵੇ ਸਤਿ ਸ੍ਰੀ ਅਕਾਲ ਅਨੋਕੇ ਅਮਰ ਸ਼ਹੀਦ ਤੰਤਨ ਬਾਬਾ ਦੀਪ ਸਿੰਘ ਜੀ ਦੇ ਸਥਾਨ ਗੁਰਦੁਆਰਾ ਸ਼ਹੀਦਾ ਸਾਈ ਮੌਜੂਦਾ ਜਿੱਥੇ ਐਤਵਾਰ ਦੇ ਦਿਨ ਸੰਗਤਾਂ ਦੂਰ ਡਰਾਡੇ ਤੋਂ ਚੁਪਹਿਰਾ ਕੱਟਣ ਦੇ ਲਈ ਆਉਂਦੀਆਂ ਨੇ ਕਈਆਂ ਨੂੰ ਇੱਥੋਂ ਮੰਗਿਆ ਮੁਰਾਦਾ ਵੀ ਮਿਲਿਆ ਨੇ ਤੇ ਕਈਆਂ ਨੇ ਜੋ ਕੁਝ ਆ ਕੇ ਸੁਖਿਆ ਉਹ ਮਿਲਦਾ ਤਾਂ ਹੈਗਾ ਪਰ ਜਦੋਂ ਜਦੋਂ ਆਸਥਾ ਵਧਦੀ ਦੇਖਦੀ ਹੈ ਤਾਂ ਮਨ ਨੂੰ ਖੁਸ਼ੀ ਹੁੰਦੀ ਹੈ ਕਿ ਸਾਡੇ ਭਟਕੇ ਲੋਕ ਵੀ ਜਿਹੜੇ ਨੇ ਸਿੱਕੀ ਤੋਂ ਵਾਪਸ ਗੁਰੂ ਨਾਲ ਜੁੜਦੇ ਹੋਏ ਨਜ਼ਰ ਆ ਰਹੇ ਨੇ ਪਹਿਲਾਂ ਤੇ ਸੇਵਾਦਾਰਾਂ ਦਾ ਇੱਕ ਜਥਾ ਦੇਖੋ ਜੋ 2012 ਤੋਂ ਇੱਥੇ ਸੇਵਾ ਦੇ ਵਿੱਚ ਲੱਗਾ ਹੋਇਆ ਹੈ ਤੇ ਅੱਜ 2025 ਆ ਚੁਕਿਆ ਐਸਾ ਗੁਰੂ ਦੇ ਨਾਲ ਪਿਆਰ ਹੈ ਇਸ ਸਥਾਨ ਦੇ ਨਾਲ ਪਿਆਰ ਹੈ ਮੰਗਿਆ ਮਰਦਾ ਮਿਲਿਆ ਨੇ ਤਾਂ ਜੋ ਇੱਥੇ ਸਥਾਨ ਤੇ ਹਾਲੇ ਵੀ ਦਰਸ਼ਨ ਕਰਨ ਤੇ ਸੇਵਾ ਕਰਨ ਪਹੁੰਚਦੇ ਨੇ ਗੱਲਬਾਤ ਕਰਦੇ ਵੀਰ ਜੀ ਵਾਹਿਗੁਰੂ ਜੀ ਕਾ ਖਾਲਸਾ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿੱਕੀ ਨਾ ਆਪਣਾ ਜੀ ਕੁਲਵੀਰ ਨਾਮ ਮੇਰਾ ਕਿੰਨੀ ਦੇਰ ਹੋ ਗਈ ਤੁਹਾਨੂੰ ਇੱਥੇ ਸੇਵਾ ਕਰਦੇ ਆ ਕਿਵੇਂ ਦਾ ਮਹਿਸੂਸ ਹੁੰਦਾ ਜਦ ਵੀ ਇੱਥੇ ਸੇਵਾ ਕਰਦੇ ਵਾਹਿਗੁਰੂ ਸੱਚਾ ਪਾਚਾ ਇੰਨਾ ਘੁੰਦਾ ਕਿ ਅਸੀਂ ਮਹਾਰਾਜ ਦੇ ਘਰ ਐਸਾ ਡੀਕ ਦੇ ਰਹੀਦਾ ਕਦੋਂ ਐ ਦਵਾਰ ਆਵੇ ਤੇ ਮਹਾਰਾਜ ਦੇ ਘਰ ਜਾ ਕੇ ਸੇਵਾ ਕਰੀਏ ਇੰਨੀ ਕਿਰਪਾ ਕੁਝ 4-5 ਮੁੰਡੇ ਜੁੜੇ ਸੀ ਨਾਲ ਜਿੰਨੇ ਕਹਗੇ ਆਪਾਂ ਇਹ 2012 ਦੇ ਐਸ ਟਾਈਮ ਬਾਬਾ ਜੀ 60-70 ਮੁੰਡੇ ਆਪਣੇ ਕੋਲ ਆ ਤੌਲੀਏ ਘੜ ਤੋਂ ਘੜ 100 ਦੇ ਲੱਗ ਕੀ ਤੌਲੀਏ ਘਰੋਂ ਮੁੰਡੇ ਸਾਰੇ ਤੌਲੀਏ ਆਪਣੇ ਘਰੋਂ ਧੋਗੇ ਲਿਆਉਂਦੇ ਆ ਘਰੋਂ ਸਾਫ਼ ਕਰਕੇ ਲਿਆਉਣੇ ਆ ਇੰਨੇ ਕੀ ਮਹਾਰਾਜ ਦੀ ਕਿਰਪਾ ਇੱਥੋਂ ਕਈ ਮੁੰਡੇ ਇਨਕ ਪਾ ਬਾਬੇ ਦੀ ਕਿਰਪਾ ਪੋਖੋਵ ਚ ਭਰਤੀ ਹੋ ਗਏ ਆ ਹੁਣ ਕਈ ਬਾਹਰ ਕਨੇਡਾ ਆ ਕੋਈ ਆਸਟ੍ਰੇਲੀਆ ਆ ਕੋਈ ਦੁਬਈ ਆ ਕੋਈ ਕਿਤੇ ਨਾ ਕਿਤੇ ਸਾਰੇ ਸਿਆਟੇ ਮਾਰ ਦੀ ਕਿਰਪਾ ਨਾਲ ਇਹ ਵੀ ਬਾਬਾ ਦੇ ਜਨਮ ਦਿਹਾੜੇ ਤੇ ਆਪਾਂ ਰੋਹ ਦਾ ਲੰਗਰ ਲਾਉਂਦੇ ਆ ਆ ਵੀਰ ਸਾਰੇ ਨਾਲ ਆ ਮੰਨ ਆ ਵੀਰ ਜੀ ਨਾ ਕਰੋ ਗੱਲਬਾਤ ਇਹ ਦੱਸਦੇ ਰੋਗ ਦਾ ਆਪਣਾ ਬਾਈਟ ਜੋ ਵੀ ਹੈਗਾ ਕਿੰਨਾ ਸਾਡਾ ਖਰਚਾ ਆ ਜਾਂਦਾ ਕਿੰਨੀ ਸੰਗਤ ਜੁੜੀ ਆ ਕਿਹੜੇ ਕਿਹੜੇ ਪਿੰਡ ਨਾਲ ਜੁੜੇ ਆ ਤੁਸੀਂ ਸਮਾਂ ਦੱਸੋ ਜਦ ਘਰ ਦੇ ਵਿੱਚ ਕੋਈ ਐਸਾ ਸਮਾਂ ਆਇਆ ਹੋਵੇ ਜਦ ਲੱਗੇ ਕਿ ਨਹੀਂ ਯਾਰ ਹੁਣ ਥੋੜਾ ਮਾਨ ਟੁੱਟ ਰਿਹਾ ਪਰ ਬਾਬਾ ਦੀਪ ਸਿੰਘ ਨੇ ਲੋ ਤੋਂ ਬਾਹ ਫੜੀ ਹੋਵੇ ਕਿ ਨਹੀਂ ਯਾਰ ਤੇਰੇ ਨਾਲ ਬੈਠੇ ਆ ਤੂੰ ਸਾਡੇ ਧਾਰ ਸੇਵਾ ਕਰਨ ਆਉਣਾ ਰਿਹਾ ਤਾਂ ਤੈਨੂੰ ਇਤਨਾ ਖਾਲੀ ਨਹੀਂ ਜਾਣ ਦੇਵਾਂਗੇ ਬਾਬਾ ਜੀ ਬਹੁਤ ਕੁਝ ਮਿਲਿਆ ਮਹਾਰਾਜ ਦੇ ਘਰੋਂ ਇੰਨਾ ਕਿ ਮਹਾਰਾਜ ਦੀ ਕਿਰਪਾ ਵੀ ਜਦੋਂ ਮੇਰੀ ਵਾਈਫ ਪ੍ਰੈਗਨੈਂਟ ਸੀ ਉਹਨੇ ਚਲੋ ਪਹਿਲਾਂ ਹੀ ਪਤਾ ਹੀ ਸਾਨੂੰ ਵੀ ਜੁੜਵਾ ਕਿੰਨਸ ਬੱਚੇ ਹੋਣੇ ਆ ਬਾਜ ਮਹਾਰਾਜ ਦੀ ਕਿਰਪਾ ਵੀ ਸੱਚਾ ਇਹ ਅਰਦਾਸ ਨਾਲ ਦੀ ਮੇਰੀ ਇੱਥੇ ਦੁਪਹਿਰਾ ਕੱਢਦੀ ਮੈਂ ਸੇਵਾ ਕਰਦਾ ਕਿ ਸੱਚਾ ਭਾਸ਼ਾ ਨਾ ਦੋ ਕੁੜੀਆਂ ਦੇ ਨਾ ਦੋ ਮੁੰਡੇ ਦੇ ਮਹਾਰਾਜ ਦੀ ਕਿਰਪਾ ਇੰਨੀ ਹੋਈ ਆ ਕੁੜੀ ਤੇ ਮੁੰਡਾ ਨੌਰ ਬਣੋ ਬਹੁਤ ਵਧੀਆ ਫਾਸ ਦੇ ਘੇੜਦੇ ਇੱਥੇ ਹੁੰਦੇ ਆ ਸੇਵਾ ਕਰਦੇ ਆ ਛਣਿਆ ਰਾਜਦਾ ਆ ਰਾਤ ਇੱਥੇ ਰਹਿਦਾ ਐਤਵਾਰ ਸ਼ਾਮ ਨੂੰ ਚਾਰ ਘਰ ਵਾਪਸੀ ਕਰੀਦੀ ਆ ਅੱਜ ਤਾਂ ਸੜਕਾਂ ਤੇ ਪੈਰ ਨਹੀਂ ਰੱਖਿਆ ਜਾਂਦਾ ਇੰਨੀ ਕਿ ਗਰਮੀ ਆ ਚਾਹੇ ਇੱਥੇ ਖੜੇ ਵੀ ਹੋ ਰਹੇ ਆ ਪਸੀਨੇ ਨਾਲ ਹੱਥ-ਪਾਤ ਹੋ ਜਾਂਦੇ ਆ ਪਰ ਐਸਾ ਕਿਹੜਾ ਪਿਆਰ ਹੈ ਗੁਰੂ ਨਾਲ ਜਿਹੜਾ ਤੁਹਾਨੂੰ ਦਰ ਤੇ ਖਿੱਚ ਕੇ ਲੈ ਜਾਂਦਾ ਵੀਰ ਜੀ ਤੂੰ ਚਲੋ ਸਾਰੇ ਕਹਣਾ ਗੱਲਬਾਤ ਕੀਤੀ ਆ ਬਾਹਰ ਵੀ ਹਣ ਚਲੋ ਜਦੋਂ ਸੰਗਤ ਵਧੀ ਆ ਉਹਦੇ ਨਾਲ ਨਾਲ ਸੇਵਾਦਾਰ ਵੀ ਮਹਾਰਾਜ ਨੇ ਆਪਣੇ ਆਪ ਵੀ ਡਿਊਟੀਆਂ ਲਾਈਆਂ ਆ ਆਪਣੇ ਆਪ ਵੀ ਬਾਹਰ ਸ਼ਵੀਲਾਂ ਲੱਗੀਆਂ ਆ ਆਪਣੇ ਆਪ ਵੀ ਲੰਗਰ ਚੱਲ ਗਏ ਮਹਾਰਾਜ ਦੀ ਕਿਰਪਾ ਨਾਲ ਸਭ ਕੁਝ ਬਹੁਤ ਕੁਝ ਇਹਦੇ ਮਹਾਰਾਜ ਦੇ ਘਰ ਜੇ ਮਹਾਰਾਜ ਸੰਗਤ ਵਧਣ ਦੀ ਆ ਉਨੀ ਸੇਵਾਦਾਰੀ ਵਧਣ ਦੇ ਆ ਤੇ ਬਾਕੀ ਕੋਲ ਵੀਰ ਨਾ ਕਰੋ ਗੱਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਕੀ ਮੈਂ ਵੀਰਜੀ ਚਵਾਲ ਦੇ ਨੇੜੇ ਆ ਮੈਂ ਖੁਰਦਪਿੰਡ ਤੋਂ ਆ ਇੱਥੇ ਜਦ ਪਹੁੰਚਦੇ ਇੱਕ ਸਥਾਨ ਤੇ ਇੱਥੇ ਇੱਕ ਮਾਨੂੰ ਵੱਖਰੀ ਸ਼ਾਂਤੀ ਮਿਲਦੀ ਹੈ ਚਾਹੇ ਗੁਰਬਾਣੀ ਚੱਲ ਰਹੀ ਹੁੰਦੀ ਹੈ ਸੰਗਤਾਂ ਦਾ ਹਲਕਾ ਹਲਕਾ ਰੋਲਾ ਵੀ ਹੁੰਦਾ ਉਹ ਬਾਣੀ ਜਦ ਕੰਨਾਂ ਚ ਗੂੰਜਦੀ ਹੈ ਕਿਵੇਂ ਦਾ ਮਹਿਸੂਸ ਹੁੰਦਾ ਹੈ ਬਾਣੀ ਦਾ ਪ੍ਰਵਾਹ ਇੱਕ ਇਹੋ ਜਿਹਾ ਹੈ ਕਿ ਜਿਸ ਤਰ੍ਹਾਂ ਬੰਦਾ ਕਹਿੰਦਾ ਕਿ ਮੈਂ ਸਵਰਗਾਂ ਦੇ ਨਾਲ ਵਿੱਚ ਤੁਰ ਰਿਹਾ ਹਾਂ ਸਰ ਸਵਰਗਾਂ ਦਾ ਝੂਠ ਹੈ ਜਿਸ ਤਰ੍ਹਾਂ ਕਹਿ ਸਕਦੇ ਹੈ ਅਲੌਕਿਕ ਨਜ਼ਾਰਾ ਕਹਿ ਸਕਦੇ ਇੱਕ ਮਾਨੂੰ ਇਹੋ ਜਿਹੀ ਸ਼ਾਂਤੀ ਮਿਲਦੀ ਜਿੱਤਾਂ ਵੀ ਬੰਦਾ ਕਾਰੋਬਾਰ ਜਿੰਦਗੀ ਦਾ ਲੈ ਲੋ ਪਰਿਵਾਰ ਦੇ ਨੇਚਰ ਤੋਂ ਲੈ ਲੋ ਬੰਦਾ ਜਿੰਨਾ ਵਰਜੀ ਅਫਸੈਟ ਹੋਇਆ ਹੋਵੇ ਪਰ ਇੱਕ ਮਹਾਰਾਜ ਦੇ ਦਰ ਤੇ ਆ ਕੇ ਇਹੋ ਜੀ ਮਾਨੂੰ ਸ਼ਾਂਤੀ ਮਿਲਦੀ ਹੈ ਕਿ ਹੋਰ ਕਿਹਦੇ ਦਰ ਤੋਂ ਮਿਲਦੀ ਨਹੀਂ ਮਹਾਰਾਜ ਦੀ ਈ ਕਿਰਪਾ ਹੈ ਤੇ ਬਾਕੀ ਜੇ ਆਪਾਂ ਕਾਰੋਬਾਰ ਦੀ ਜਾਂ ਕਿਸੇ ਦੀ ਤਰੱਕੀ ਦੀ ਗੱਲ ਕਰੀਏ ਤਾਂ ਮਹਾਰਾਜ ਦੀ ਈ ਕਿਰਪਾ ਹੈ ਕਿ ਸਾਡੇ ਨਾਲ ਪਹਿਲਾਂ ਕੁਝ ਚੰਦ ਵੀਰ ਸੀਗੇ ਜਦੋਂ ਆਪਾਂ ਸ਼ੁਰੂ ਹੋਏ ਸੀਗੇ ਤੇ ਹੁਣ ਮਹਾਰਾਜ ਦੀ ਕਿਰਪਾ ਕਿ ਸਾਨੂੰ ਕਹਿਣ ਦੀ ਲੋੜ ਨਹੀਂ ਪੈਂਦੀ ਵੀਰ ਸਾਡੇ ਤੋਂ ਇੱਕ ਤੋਂ ਇੱਕ ਵੱਧ ਕੇ ਅੱਗੇ ਨੇ ਗੁਰੂ ਘਰ ਦੇ ਨਾਲ ਇਹਨਾਂ ਨਾਲ ਪਿਆਰ ਹੈ ਵੀਰ ਕਿ ਜਦੋਂ ਉਹਨਾਂ ਕੀ ਪਿੱਛੇ ਜੇ ਲੜਾਈ ਦੇ ਜਿਸ ਤਰ੍ਹਾਂ ਜਿਆਸਾਰ ਹੋਏ ਸੀਗਾ ਬਹੁਤ ਲੋਕਾਂ ਦੇ ਡਰ ਵਹਿਮ ਵਿੱਚ ਬੈੜ ਗਿਆ ਸੀ ਪਰ ਇੱਕ ਬਾਪੂ ਦੇ ਨਾਲ ਇੱਕ ਇਹੋ ਜਿਹਾ ਪਿਆਰ ਸੀ ਸਾਰੇ ਵੀਰਾਂ ਦਾ ਕਿ ਇਹਨਾਂ ਨੂੰ ਮੌਤ ਦੀ ਕੋਈ ਪਰਵਾਹ ਨਹੀਂ ਇਹ ਇੱਕ ਇਹੋ ਜਿਹਾ ਜਜ਼ਬਾ ਸੀਗਾ ਕਿ ਜਿੱਦਾਂ ਮਰਜੀ ਸਾਨੂੰ ਮੌਤ ਦੀ ਕੋਈ ਪਰਵਾਹ ਨਹੀਂ ਪਰ ਐਤਵਾਰ ਬਾਪੂ ਦੇ ਨੇ ਨਮਸਤਕ ਹੋਣਾ ਤੇ ਬਸ ਹੋਣਾ ਬੇਸ਼ੱਕ ਭਾਵੇਂ ਹੁਣ ਚਲੋ ਜੰਗ ਦਾ ਜੇ ਜਾਂ ਪਹਿਲਾਂ ਕੋਰੋਨਾ ਦਾ ਟਾਈਮ ਸੀਗਾ ਉਦੋਂ ਦੇ ਸੰਗ ਦਾ ਇਕੱਠ ਦੇਖਣਯੋਗ ਸੀਗਾ ਬਾਹਰ ਰੋਡ ਤੇ ਖੜੇ ਰਹਿੰਦੇ ਸੀਗੇ ਪਰ ਚਲੋ ਪੁਲਿਸ ਵਾਲੇ ਆਪਣੀ ਡਿਊਟੀ ਕਰਦੇ ਸੀ ਨਹੀਂ ਸੀਗੇ ਅੰਦਰ ਆਉਂਦੇ ਪਰ ਸੰਗਤਾਂ ਨਾਲ ਉਹ ਰੋਇਟ ਠਾਠਾ ਮਾਰਦਾ ਘਟ ਸੀਗਾ ਪਰ ਇਹ ਪਿੱਛੇ ਨਹੀਂ ਸੀ ਹਟਦੇ ਜਿਵੇਂ ਅੱਜ ਕਿਉਂ ਮੰਡੀ ਸੜਕਾਂ ਤੱਕ ਜਾਮ ਦੇਖਣ ਨੂੰ ਮਿਲਦਾ ਕੋਈ ਸਮਾਂ ਹੋਏਗਾ ਜਿੱਦਨ ਪੂਰਾ ਅੰਮ੍ਰਿਤਸਰ ਇਹ ਸੰਗਤਾਂ ਦੇ ਨਾਲ ਹੀ ਘਿਰਿਆ ਹੋਇਆ ਦੇਖੀ ਉਹ ਵੈਕਰੂ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਜ਼ਿਆਦਾ ਜਾਨਕਿ ਬਹੁਤ ਦੂਰ ਨਹੀਂ ਆ ਮੈਂ ਕਹਿੰਦਾ ਕਿ ਕੋਈ ਦਿਨਾਂ ਦੇ ਵਿੱਚ ਹੀ ਆ ਸ਼ਾਇਦ ਐਸੇ ਸਾਲ ਦੇ ਵਿੱਚ ਹੀ ਹੋ ਜਾ ਜਿਨ੍ਹਾਂ ਬਾਪੂ ਦੇ ਪ੍ਰਤੀ ਸੰਗਤਾਂ ਦਾ ਪਿਆਰ ਮੈਨੂੰ ਨਹੀਂ ਲੱਗਦਾ ਕਿ ਬਹੁਤ ਜ਼ਿਆਦਾ ਦੇਰ ਲੱਗੇਗੀ ਬਹੁਤ ਜਲਦੇ ਵਿੱਚ ਹੀ ਉਹ ਕੰਮ ਹੋਏਗਾ ਵੈਗੁਰਜੀ ਦਾ ਖਾਲਸਾ ਵੈਗੁਰਜੀ ਖਾਲਸਾ ਵੈਗੁਰਜੀ ਕਿਹਾ ਮੈਂ ਤੁਹਾਡਾ ਮੇਰਾ ਨਾਮ ਪਲਵਿੰਦਰ ਸਿੰਘ ਹੈ ਜੀ ਕਿਵੇਂ ਦਾ ਮਹਿਸੂਸ ਹੁੰਦਾ ਜਦ ਇਸ ਸਥਾਨ ਤੇ ਆਉਂਦੇ ਹੋ ਮਾਨੂੰ ਇੱਕ ਸਕੂਨ ਮਿਲਦਾ ਹੈ ਸੇਵਾ ਦੇ ਵਿੱਚ ਰੁੱਝਦੇ ਹੋ ਉਹ ਕਿਵੇਂ ਪ੍ਰਗਟ ਕਰੋਗੇ ਕਿ ਕਿਵੇਂ ਦਾ ਮਹਿਸੂਸ ਹੁੰਦਾ ਇਹ ਜੀ ਕਿਸੇ ਦੇ ਬੱਚ ਦੀ ਗੱਲ ਨਹੀਂ ਮਾਲਕ ਆਪ ਲੈਂਦਾ ਖੁਦ ਚੱਲ ਕੇ ਮੈਂ ਜਦੋਂ ਬੱਚੇ ਚਾਦਾ ਮੇਰਾ 3-4 ਕਿਲੋਮੀਟਰ ਪਿੰਡ ਆ ਮੈਂ ਜੇ ਤੁਰ ਕੇ ਬਾਬੇ ਦਾ ਨਾਮ ਲੈ ਕੇ ਤੁਰਦਾ ਨਾ ਪਿੰਡੋਂ ਮੈਨੂੰ ਮਹਾ ਜਾਂ ਵੀ ਦਾਹਵੀਂ ਕਦਮ ਜਿਹੜਾ ਅੱਗੇ ਤੁਰ ਕੇ ਆਣਾ ਪਵੇ ਮੈਨੂੰ ਕੋਈ ਨਾ ਕੋਈ ਚੀਜ਼ ਮਿਲ ਜਾਂਦੀ ਆਟੋਮੈਟਿਕੀ ਕੋਈ ਮੋਟਰਸਾਈਕਲ ਵਾਲਾ ਮਿਲ ਜੇ ਕੋਈ ਗੱਡੀ ਵਾਲਾ ਮਿਲ ਜੇ ਇਸ ਕਰਕੇ ਮਾਲਕ ਦੀ ਬਰੀ ਕਿਰਪਾ ਧੰਨ ਧੰਨ ਬਾਬਾ ਦੀਪ ਸਿੰਘ ਦੀ ਤੇ ਇਸ ਤੋਂ ਐਤਵਾਰ ਪਹਿਲੇ ਤੋਂ ਪਹਿਲੇ ਐਤਵਾਰ ਮੈਂ ਵੀ ਬਰਾ ਪਿਆ ਹਾਂ ਪਰ ਸੰਗਤਾਂ ਕਸ ਤੋਂ ਮਸਟ ਨਹੀਂ ਹੋਈਆਂ ਜਿੱਥੇ ਜਿੱਥੇ ਸੰਗਤਾਂ ਬੈਠੀਆਂ ਉੱਥੇ ਉੱਥੇ ਸੰਗਤਾਂ ਬੈਠੀਆਂ ਆਉਣ ਵਾਲੇ ਸਮੇਂ ਦੇ ਵਿੱਚ ਅੱਜ ਤੋਂ 6-7 ਮਹੀਨੇ ਦੇ ਵਿੱਚ ਵਿੱਚ ਅੰਬਰਸਰ ਸਾਰੇ ਦੇ ਵਿੱਚ ਸੰਗਤ ਜਿਹੜੀ ਆ ਵਿਆਹ ਕਰੇਗੀ ਕੋਏ ਬਾਬਾ ਦੀਪ ਸਿੰਘ ਦੀ ਕਿਰਪਾ ਧੰਤਨ ਗੁਰੂ ਰਾਮਦਾਸ ਦੀ ਕਿਰਪਾ ਦਿੱਲੀ ਬੰਬੇ ਕਲਕੱਤਾ ਤੋਂ ਵੀ ਸੰਗਤ ਇੱਥੇ ਪਹੁੰਚ ਰਹੀ ਹੈ ਜੀ ਅਤਵਾਰ ਜੀ ਬਾਹਰ ਤੋਂ ਬਾਹਰ ਅਮਰੀਕਾ ਕੈਨੇਡਾ ਕਈ ਐਸ਼ੀਆਂ ਪੈਣਾ ਵਾ ਜਿੰਨਾ ਤਿੰਨ ਤਿੰਨ ਦਿਨ ਇੱਥੇ ਰਹਿੰਦੀਆਂ ਆ ਆਨ ਕੇ ਜੂਪੀ ਤੋਂ ਜਹਾਂ ਹਾਂਜੀ ਜੂਪੀ ਤੋਂ ਵੀ ਸੰਗਤ ਆਉਂਦੀ ਹੈ ਇੱਥੇ ਜਦੋਂ ਸੰਗਤਾਂ ਦੇ ਨਾਲ ਮੇਲਮਲਾਪ ਹੁੰਦਾ ਇੱਕ ਦੂਜੇ ਨੂੰ ਦੱਸੀਦਾ ਅਸੀਂ ਕਿੱਥੋਂ ਆਏ ਤੁਸੀਂ ਕਿੱਥੋਂ ਆਏ ਫੇਰ ਪਤਾ ਲੱਗਦਾ ਸੰਗਤ ਕਿੱਥੋਂ-ਕਿੱਥੋਂ ਆਉਂਦੀ ਆ ਉਹ ਜੂਪੀ ਤੋਂ ਜਿਹੜੀਆਂ ਪੈਣਾ ਹੁੰਦੀਆਂ ਨੇ ਤਿੰਨ ਦਿਨ ਲੱਗ ਜਾਂਦੇ ਆਉਣ ਦੇ ਦੋ ਤਿੰਨ ਦਿਨ ਜਾਂਦੇ ਲੱਗ ਜਾਂਦੇ ਇੱਕ ਦੋ ਦਿਨ ਘਰ ਹੀ ਰਹਿੰਦੀ ਆਣ ਗਿਆ ਕਿਉਂ ਪਿਆਰ ਬਾਬੇ ਦਾ ਹੋਰ ਵੀਰ ਸੱਤ ਨੰਬਰ ਦੀ ਵੀਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਿਵੇਂ ਦਾ ਮਹਿਸੂਸ ਕਰਦੇ ਹੋ ਜਦ ਘਰੋਂ ਤੁਰਦੇ ਹੋ ਕੀ ਖਿਆਲ ਹੁੰਦੇ ਆ ਮਨ ਦੇ ਵਿੱਚ ਕਿ ਇਸ ਸਥਾਨ ਤੇ ਸੇਵਾ ਕਰਨ ਚੱਲੇ ਆ ਇੱਕ ਹੁੰਦਾ ਵੀ ਘਰ ਰਹਿ ਕੇ ਜਿੱਦਾਂ ਇਨਸਾਨ ਰਹਿੰਦਾ ਆ ਸੋ ਕੰਮ ਦੀ ਟੈਨਸ਼ਨ ਹੁੰਦੀ ਆ ਜਦੋਂ ਇਨਸਾਨ ਇੱਥੇ ਆ ਜਾਂਦਾ ਨਾ ਗੁਰੂ ਘਰ ਉਦੋਂ ਸਾਰੀਆਂ ਟੈਨਸ਼ਨਾਂ ਭੁੱਲ ਕੇ ਇੱਕ ਸਕੂਨ ਜਿਹੜਾ ਸਕੂਨ ਮਿਲਦਾ ਗੁਰੂ ਘਰ ਆਣ ਕੇ ਇੱਕ ਮਨ ਨੂੰ ਸ਼ਾਂਤੀ ਮਿਲਦੀ ਆ ਤੋ ਜੋ ਬਾਬੇ ਘਰ ਸੰਗਤਾਂ ਚ ਪਹਿਰਾ ਕਰਦੀਆ ਬਹੁਤ ਸੋ ਗਿਆ ਸਾਰਾ ਕੁਝ ਗੁਰੂ ਘਰੋਂ ਇਥੋਂ ਮਿਲਿਆ ਸੰਗਤਾਂ ਨੇ ਮਹਾਰਾਜ ਦੀ ਕਿਰਪਾ ਇੰਨੀ ਕੀ ਆ ਵੀ ਜੋ ਵੀ ਹੁੰਦਾ ਝੋਲੀਆਂ ਭਰ ਕੇ ਜਾਂਦਾ ਬਾਬੇ ਦੀਪ ਸਿੰਘ ਦੇ ਘਰੋਂ ਕੋਈ ਖਾਲੀ ਨਹੀਂ ਮੁੜਦਾ ਲੱਗਦਾ ਜਿਹੜੇ ਲੋਕ ਧਰਮ ਤਬਦੀਲੀ ਵਾਲੇ ਵੀ ਗਏ ਨੇ ਵਾਪਸ ਆਪਣੇ ਸਿੱਖੀ ਵਾਲ ਆ ਰਹੇ ਨੇ ਹਾਂਜੀ ਜ਼ਰੂਰ ਜੀ ਅਜ ਉਹ ਹੋਇਆ ਚਪਹਿਰਾ ਸਾਹਿਬ ਲੱਗਦਾ ਪਿਆ ਇਸ ਨਾਲ ਬਹੁਤ ਦੂਰੋਂ ਦੂਰੋਂ ਸੰਗਤਾਂ ਦੇ ਮਨ ਤੇ ਪ੍ਰਭਾਵ ਪਿਆ ਵੱਖੋ ਵੱਖ ਸਥਾਨਾਂ ਤੇ ਪਹੁੰਚ ਕੇ ਸੰਗਤਾਂ ਚਪਹਿਰਾ ਸਾਹਿਬ ਕੱਟ ਰਹੀਆਂ ਨੇ ਜੋ ਮੋੜ ਸੰਗਤਾਂ ਗਲਤ ਪਾਸੇ ਤੁਰੀਆਂ ਸੀ ਉਹ ਸਿੱਖੀ ਵਾਲ ਤੁਰ ਪਈਆਂ ਨੇ ਜੋ ਚ ਪੈਰਾ ਕੱਟ ਕੇ ਮਾਨੂੰ ਸ਼ਾਂਤੀ ਮਿਲਦੀ ਆ ਉਹ ਇੱਕ ਜਿੱਦਾਂ ਮਾਨੂੰ ਹੁੰਦਾ ਆ ਉਹਨੇ ਉਸਨੇ ਗਾੜੀ ਦਸਨਾ ਉਸੇ ਕਰਕੇ ਵੇਖੋ ਵੇ ਇੱਕ ਸਾਰੀ ਇੰਨੀ ਕੇ ਸੰਗਤ ਹੋ ਚੁੱਕੀ ਆ ਕਿ ਬਾਹਰ ਤੱਕ ਉਹ ਸੰਗਤਾਂ ਦਾ ਪੈਰ ਰੱਖਣ ਨੂੰ ਜਗ੍ਹਾ ਨਹੀਂ ਰਹਿ ਗਈ ਇੰਨੀ ਮਹਾਰਾਜ ਦੀ ਕਿਰਪਾ ਸੜਕਾਂ ਤੇ ਵੀ ਬੈਨ ਹੋ ਸੰਗਤਾਂ ਮਜਬੂਰ ਆ ਤੇ ਕਮੇਟੀ ਵੱਲੋਂ ਵੀ ਇਹਨਾਂ ਦਾ ਪੂਰਾ ਮਤਲਬ ਪ੍ਰਬੰਧ ਆ ਪਰ ਫਿਰ ਵੀ ਸੰਗਤ ਇੰਨਾ ਕਿ ਜ਼ਿਆਦਾ ਵੀ ਪ੍ਰਬੰਧ ਘੱਟ ਪੈਣ ਦੇ ਆ ਹਰ ਕੋਲੋ ਕੋਸ਼ਿਸ਼ ਕੀਤੀ ਜਾਂਦੀ ਵੀ ਸੰਗਤਾਂ ਨੂੰ ਮੁਸ਼ਕਲ ਨਾ ਆਵੇ ਪਰ ਸੰਗਤ ਦਾ ਇਕੱਠ ਸੰਗਤ ਇੰਨੀ ਕੇ ਜ਼ਿਆਦਾ ਹੋਣ ਕਰਕੇ ਸੰਗਤ ਨੂੰ ਫਿਰ ਵੀ ਛੜਕਾਂ ਤੇ ਦੂਰ ਦੂਰ ਤੱਕ ਬਹਿਣਾ ਪੈਂਦਿਆ ਜੀ ਐਸਜੀਪੀਸੀ ਦੇ ਪ੍ਰਬੰਧ ਕਿਵੇਂ ਦੇਖਦੇ ਹੋ ਬਹੁਤ ਸੋਹਣਾ ਪ੍ਰਬੰਧ ਹੈ ਟੈਂਟ ਵੀ ਲਾ ਦਿੱਤੀ ਹੈ ਸੰਗਤਾਂ ਲਈ ਥਾਂ ਥਾਂ ਤੇ ਜਲ ਵੀ ਹੈ ਸੇਵਾਦਾਰ ਵੀ ਕਾਫੀ ਹੈ ਕਿਵੇਂ ਦਾ ਲੱਗਦਾ ਹੈ ਪ੍ਰਬੰਧਾ ਬਾਰੇ ਐਸਜੀਪੀਸੀ ਦੇ ਕਹਿੰਦੇ ਬਤਾ ਵੀ ਬਹੁਤ ਸੋਹਣਾ ਪ੍ਰਬੰਧ ਆ ਪਰ ਜੇ ਸਾਉਣਾ ਸੰਗਤ ਦਾ ਠਾਠਾ ਮਾਰਦਾ ਇਕੱਠਾ ਉਹਦੇ ਗਾੜੀ ਇਹ ਬਹੁਤ ਘਟ ਗਿਆ ਪਰ ਚਲੋ ਨਾਲ ਫੇਰ ਵੀ ਆਪਣੇ ਜਿੱਦਾਂ ਵੀਰ ਸਹਿਯੋਗ ਦਿੰਦੇ ਸਾਰੇ ਰਲ ਮਿਲ ਕੇ ਇਹਦੇ ਨਾਲ ਜੇ ਸੰਗਤ ਨਾਲ ਹੀ ਰਲ ਕੇ ਐ ਜੀਪੀਸੀ ਦੇ ਨਾਲ ਰਲ ਕੇ ਕਰਨ ਤੇ ਹੋਰ ਵੀ ਮਾਰੇ ਕਿਰਪਾ ਵਧ ਹੋ ਸਕਦਾ ਹੈ ਸਾਹ ਵਾਹਿਗੁਰੂ ਖੁਸ਼ੀਆਂ ਦੇ ਜੀ ਕਰੇ ਨਾਲ ਹੋ ਜਾਵੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਮਾਨੂੰ ਪਾਵੇ ਸਤਿ ਸ੍ਰੀ ਅਕਾਲ ਸੋ ਐਸਜੀਪੀਸੀ ਦੇ ਸਹਿਯੋਗ ਦੇ ਨਾਲ ਤੇ ਸੰਗਤਾਂ ਦੇ ਸਹਿਯੋਗ ਦੇ ਨਾਲ ਇਹ ਚਪੈਰਾ ਦੇਸ਼ ਵਿਦੇਸ਼ਾਂ ਵਿੱਚ अनोखी ਤਸਵੀਰ ਪੇਜਦਾ ਕਿਉਂਕਿ ਇਸ ਸਥਾਨ ਤੇ ਆਏ ਸੰਗਤਾਂ ਜਦ ਦਰਸ਼ਨ ਕਰਦੀਆਂ ਨੇ ਬਾਣੀ ਪੜ੍ਹਦੀਆਂ ਨੇ ਦੁਪਹਿਰਾ ਕੱਟਦੀਆਂ ਨੇ ਹਾਲਾਂਕਿ ਸ਼ਨੀਵਾਰ ਰਾਤ ਨੂੰ ਵੀ ਇੱਥੇ ਦੁਪਹਿਰਾ ਹੁੰਦਾ ਹੈ ਸੰਗਤਾਂ ਇੱਥੇ ਰਾਤ ਵੀ ਰੁਕਦੀਆਂ ਨੇ ਹਾਲਾਂਕਿ ਯੂਪੀ ਬਿਹਾਰ ਤੋਂ ਜਿਵੇਂ ਵੀਰ ਹੋਣਾ ਨੇ ਦੱਸਿਆ ਆ ਪੈਣਾ ਆਉਂਦੀਆਂ ਨੇ ਤਿੰਨ ਤਿੰਨ ਦਿਨ ਇੱਥੇ ਰੁਕਦੀਆਂ ਨੇ ਸੋ ਇਹ ਗੁਰੂ ਦੇ ਨਾਲ ਪਿਆਰ ਹੈ ਇਹ ਐਸਜੀਪੀਸੀ ਤੇ ਸੰਗਤ ਦੇ ਸਹਾਇਕ ਦੇ ਨਾਲ ਇਹ अनोखੀਆਂ ਤਸਵੀਰਾਂ ਵਿਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਾਂਦੀਆਂ ਨੇ ਕਿ ਕਿਵੇਂ ਇਸ ਸਥਾਨ ਨਾਲ ਸੰਗਤ ਜੁੜੀ ਹੈ ਪਰ ਆਉਣ ਵਾਲੇ 6 ਮਹੀਨਿਆਂ ਦੇ ਵਿੱਚ ਜੇਕਰ ਗੱਲ ਕਰੀਏ ਤਾਂ ਇਹ ਸੜਕਾਂ ਇੰਨੀਕ ਭਰੀਆਂ ਹੋਣਗੀਆਂ ਇੱਥੇ ਖੜੇ ਹੋਣ ਦੀ ਥਾਣੀ ਹੋਏਗੀ ਇੰਨੀਕ ਸੰਗਤ ਹੋਏਗੀ ਸੋ ਜਿਵੇਂ ਅਸੀਂ ਕਹਿ ਦਿੰਦੇ ਹਾਂ ਕਿ ਗੁਰੂ ਨਗਰੀ ਇਸ ਗੁਰੂ ਨਗਰੀ ਦੇ ਵਿੱਚ ਸੰਗਤ ਦਾ ਹੜ ਆਏਗਾ ਕੋਈ ਹੋਰ ਹੜ ਦੀ ਆਏਗਾ